ਗ੍ਰਹਿਸਤੀ ਨੂੰ ਧਰਮੀ ਹੋਣਾ ਕਿਉਂ ਜ਼ਰੂਰੀ ਹੈ? ਜਿਹੜੀਆਂ ਪਵਿੱਤਰ ਰੂਹਾਂ ਨੇ, ਦੇਹ ਤਾਂ ਭਾਈ ਕਿਤੋਂ ਪ੍ਰਾਪਤ ਕਰਨੀ ਆ ਨਾ। ਜਿਵੇਂ ਸਤ ਸੰਗਤ ਜੀ ਬਾਬਾ ਕਾਲੂ ਜੀ ਦੀ ਜਨਮਾਂ ਜਨਮਾਂ ਦੀ ਸਦਰ ਸੀ ਕਿ ਮੇਰੇ ਘਰ ਵਾਹਿਗੁਰੂ ਆਪ ਅਵਤਾਰ ਧਾਰੇ। ਗੁਰੂ ਨਾਨਕ ਦੇਵ ਜੀ ਸਤ ਸੰਗਤ ਜੀ ਆਪ ਪ੍ਰਗਟ ਹੋਏ। ਇਸੇ ਤਰ੍ਹਾਂ ਜਿਹੜੀਆਂ ਦੇਵਤਿਆਂ ਦੀਆਂ ਰੂਹਾਂ, ਰਿਖੀਆਂ ਮੁਨੀਆਂ ਦੀਆਂ ਰੂਹਾਂ, ਸਰੀਰ ਤਾਂ ਭਾਈ ਸਭ ਦੇ ਦਿਨੋਂ ਦਿਨ ਪੁਰਾਣੇ ਹੋ ਜਾਣੇ, ਨਵਾਂ ਚੋਲਾ ਤਾਂ ਹਰ ਕਿਸੇ ਦਾ ਪਾਉਣ ਨੂੰ ਜੀ ਕਰਦਾ, ਆਪਣਾ ਕਿਹੜਾ ਪਹਿਨਣ ਨੂੰ ਜੀ ਨਹੀਂ ਕਰਦਾ। ਸਤ ਸੰਗਤ ਜੀ, ਪੁਰਾਣਾ ਸਰੀਰ ਰੱਖਣ ਨੂੰ ਕਿਹਦਾ ਜੀ ਕਰਦਾ ਹੈ? ਉਹ ਫਿਰ ਰੂਹਾਂ ਸਤ ਸੰਗਤ ਜੀ ਜਦੋਂ ਪਹਿਲਾ ਪੁਰਾਣਾ ਚੋਲਾ ਹੋ ਜਾਂਦਾ ਹੈ, ਦੁਬਾਰਾ ਪ੍ਰਾਪਤ ਕਰਨ ਵਾਸਤੇ, ਕਿ ਜਿੰਨਾ ਚਿਰ ਬ੍ਰਹਮ ਗਿਆਨ ਨਹੀਂ ਓਨਾ ਚਿਰ ਮੁਕਤੀ ਨਹੀਂ, ਓਨਾ ਚਿਰ ਸਰੀਰ ਪ੍ਰਾਪਤ ਲੋੜ ਪੈਂਦੀ ਆ ਪ੍ਰਾਪਤ ਕਰਨ ਦੀ। ਫਿਰ ਉਹ ਰੂਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਭਗਤੀ ਕੀਤੀ ਹੈ, ਉਹ ਦੇਖਦੀਆਂ ਦਿਵ ਦ੍ਰਿਸ਼ਟੀ ਨਾਲ ਕੋਈ ਮਾਤ ਲੋਕ 'ਚ ਇਹੋ ਜਿਹੇ ਧਰਮੀ ਗ੍ਰਹਿਸਤੀ ਨੇ ਜਿੰਨਾ ਘਰ ਜਨਮ ਧਾਰੀਏ, ਇਹੋ ਜਿਹਾ ਘਰ ਤਾਂ ਨਹੀਂ ਹੋਊ ਜਿਹੜਾ ਸਾਨੂੰ ਜਨਮ ਦਿਆਂ ਨੂੰ ਮੂੰਹ ਨੂੰ ਮਾਂ ਕਿਤੇ ਸ਼ਰਾਬ ਦੇ ਮੂੰਹ ਨਾਲ ਨਾ ਲਾ ਦੇਵੇ। ਸਤ ਸੰਗਤ ਜੀ, ਇਸ ਕਰਕੇ ਗ੍ਰਹਿਸਤੀ ਲੋਕਾਂ ਨੂੰ ਧਰਮੀ ਹੋਣਾ ਜ਼ਰੂਰੀ ਹੈ। ਉਹਨਾਂ ਦੇ ਘਰਾਂ ਸਤ।